ਅਰਦਾਸ ਕਰਨ ਦੀ ਲੋੜ ਹੀ ਨਹੀਂ ਪੈਂਦੀ ਉਹ ਤਾਂ ਬਿਨਾਂ ਮੰਗੇ ਹੀ ਸਾਨੂੰ ਸਾਰਾ ਕੁਝ ਦੇ ਦਿੰਦਾ ਤੇ ਮੈਨੂੰ ਤੇ ਉਹਨੇ ਜੋ ਨਹੀਂ ਵੀ ਮੰਗਿਆ ਜੋ ਨਹੀਂ ਵੀ ਸੋਚਿਆ ਉਹ ਵੀ ਮੈਨੂੰ ਜ਼ਿੰਦਗੀ 'ਚ ਦਿੱਤਾ ਜਦੋਂ ਤੁਸੀਂ ਅੰਮ੍ਰਿਤ ਵੇਲੇ ਨਾਲ ਜੁੜੇ ਹੋਨੇ ਹੋ ਸਵੇਰੇ ਉੱਠ ਕੇ ਪਾਠ ਕਰਦੇ ਹੋ ਪਰਮਾਤਮਾ ਤੇ ਤੁਹਾਡਾ ਅਟੁੱਟ ਵਿਸ਼ਵਾਸ ਹੁੰਦਾ ਹੈ ਤੇ ਫਿਰ ਤੁਹਾਨੂੰ ਮੰਗਣ ਦੀ ਜ਼ਿੰਦਗੀ 'ਚ ਲੋੜ ਨਹੀਂ ਪੈਂਦੀ ਉਹ ਆਪੇ ਤੁਹਾਡੀਆਂ ਝੋਲੀਆਂ ਭਰੀ ਜਾਂਦਾ ਨਮਾ ਤੁਹਾਡਾ ਕੀ ਹੈ ਰਿਹਾ ਇੰਨੀ ਦੇਰ ਗੈਪ ਰਿਹਾ ਕੀ ਕਾਰਨ ਸੀ ਮੇਰਾ ਗੈਪ ਨਹੀਂ ਰਿਹਾ ਐਕਚੁਅਲੀ ਮੈਂ ਹੁਣ ਲਾਕਡਾਊਨ ਦੇ ਵਿੱਚ ਇੰਟਰਨੈਸ਼ਨਲ ਸਰਟੀਫਾਈਡ ਨਿਊਟ੍ਰੀਨਿਸਟ ਬਣ ਗਈ ਹਾਂ ਅਮਰੀਕਾ ਐਂਡ ਯੂਕੇ ਤੋਂ ਮ ਵਲਟ ਤੋਂ 1 ਲੱਖ ਤੋਂ ਪਲੱਸ ਮੈਂ ਆਪਣੀ ਨੇਚਰਲ ਡਾਈਟ ਦੇ ਨਾਲ ਦੁਨੀਆ ਦੀ ਕੋਈ ਵੀ ਪ੍ਰੋਬਲਮ ਹੈ ਕੁੜੀਆਂ ਨੂੰ ਲੈ ਕੇ ਮੁੰਡਿਆਂ ਨੂੰ ਲੈ ਕੇ 90 ਡੇਸ ਚ ਰਿਵਰਸ ਕਰਦੀ ਆ ਸੋ ਡਾਈਟੇਸ਼ਨ ਬਣ ਗਈਆਂ ਐਂਡ ਨਾਓ ਹੁਣ ਮੇਰੀਆਂ ਦੋ ਵੈਬ ਸੀਰੀਜ਼ ਆ ਰਹੀਆਂ ਹਿੰਦੀ ਦੀਆਂ ਦੋ ਪੰਜਾਬੀ ਮੂਵੀਜ਼ ਆ ਰਹੀਆਂ ਦੋ ਤੇਲਗੂ ਮੂਵੀਜ਼ ਆ ਰਹੀਆਂ ਦਰਸ਼ਕੀ ਮੈਸੇਜ ਇਹ ਹੀ ਕਹਿਣਾ ਚਾਹਾਂਗੇ ਕਿ ਅੰਮ੍ਰਿਤ ਵੇਲੇ ਨਾਲ ਜੁੜੋ ਆਪਣੀ ਸਿਹਤ ਦਾ ਧਿਆਨ ਰੱਖੋ ਚੰਗਾ ਖਾਇਆ ਕਰੋ ਚੰਗਾ ਸੋਚਿਆ ਕਰੋ ਪਰਮਾਤਮਾ ਦਾ ਨਾਮ ਜਪਿਆ ਕਰੋ ਇਹ ਜ਼ਿੰਦਗੀ ਬੜੀ ਅਮੁੱਲੀ ਹੈ 84 ਲੱਖ ਜੁਨਾਬਦ ਮਿਲਦੀ ਹੈ ਇਹਨੂੰ ਪੋਜ਼ਿਟਿਵਿਟੀ ਨਾਲ ਜੀਣਾ ਸ਼ੁਰੂ ਕਰੋ ਮੇਰਾ ਨਾਮ ਦਿਵਿੰਦਰ ਸਿੰਘ ਰੰਦਾਵਾ ਅੱਜ ਆਇਆ ਮੈਂ ਰੋਬਾਰਤ ਸਾਹਿਬ ਗੁਰੂ ਜਹਾਜੀ ਰੰਦਾਵਾ ਇਹੀ ਸਰਬਦਾ ਭਲਾ ਮੰਗਣ ਲਈ ਤੰਦਰੁਸਤੀ ਲਈ ਤੇ ਚੜ੍ਹਦੀ ਕਲਾ ਵਿੱਚ ਰੱਖ ਲਈ ਆਇਆ ਹਾਂ ਪਰਿਵਾਰ ਸਮੇਤ ਆ ਕੀ ਨਵਾਂ ਕੀ ਲੈ ਕੇ ਆਦੇ ਸੰਤੂ ਨਵਾਂ ਮੇਰੀ ਵੈਬ ਸੀਰੀ ਆ ਰਹੀ ਹੈ ਤੇ ਮਾਡਲਿੰਗ ਐਕਟਿੰਗ ਵੀ ਚੱਲ ਰਹੀ ਹੈ ਨਾਲ ਬ੍ਰਾਂਡ ਦਾ ਹੈਲਥ ਦਾ ਸਿਰ ਤੋਂ ਬ੍ਰਿਆਨ ਦੇ ਨਾਮ ਉੱਤੇ ਬਾਰੇ ਨਾਮ ਦਾ ਸੀ ਮੇਰਾ ਜੀਸੀਆਈ 100 ਜੀਸੀਪੀਓ 70 ਰੁਪਿਆ ਦੀ ਸੀਰੀਜ਼ ਕਦੋਂ ਆ ਰਹੀ ਹੈ ਲੈਟਸ ਦੇਖ ਲਓ ਸ਼ੂਟ ਤੇ ਹੋ ਚੁੱਕਾ ਬਾਕਸਿੰਗ ਪੂਰਾ ਫੋਰ ਡੇਂ ਦਾ ਕਾਲੇ ਕਿੱਥੇ ਕਿੱਥੇ ਸਾਰੇ ਫਿਲਮ ਵਪਾਰਿਕ ਦਾ ਸ਼ੂਟਿੰਗ ਇਹ ਬੰਬਈ ਵਾਲੀ ਸਾਈਡ ਬੰਬਈ ਸਾਰੇ ਗੋਆ ਬੰਗਲੂ ਇਹ ਕਿਹੜੇ ਕਿਹੜੇ ਸਰ ਕਲਾਕਾਰ ਹੈ ਤੇ ਇਹ ਕਾਫੀ ਕਾਸਟਿੰਗ ਹੈ ਜੀ ਸਸਪੈਂਸ ਹੈਗਾ ਤੇ ਜਲਦੀ ਆਉਂਦੇ ਦੱਸੋ ਭਾਡਾ ਕੀ ਕਿਰਦਾਰ ਆ ਰਹੇ ਹੋਰੇ ਜੀ ਮੇਨ ਲੀਡ ਹੈ ਦਰਸ਼ਨ ਕੀ ਸੰਭਵ ਨਾ ਜੰਦਾ ਮੈਂ ਤੇਹੀ ਕਹਿੰਦਾ ਪਹਿਲਾਂ ਤੰਦਰੁਸਤੀ ਫਿਰ ਤੋ ਆਪਣੇ ਨੂੰ ਸਿਹਤ ਕਾਮਯਾਬ ਰੱਖੋ ਸਭ ਕੁਝ ਦਿੰਦਾ ਹੈ ਮਾਲ ਅਜੇ ਅਗਰ ਮਿੰਦਰ ਸਾਹਿਬ ਕੀ ਅਰਦਾਸ ਬੇਨਤੀ ਕੀਤੀ ਨਹੀਂ ਕੁਛ ਨਹੀਂ ਜੀ ਬਸ ਸੁਖਸ਼ਾਂ ਦੀ ਲਈ ਆਇਆ ਸਾਰੇ ਚੜ੍ਹਦੀ ਕਲਾ ਵਾਸਤੇ